ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ ਬਾਬਰ ਨੂੰ ਜ਼ਾਬਰ ਆਖਿਆ। ਬਾਣੀ ਦੇ ਵਿੱਚ ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਮ ਦੇ ਕਹਿ ਕੇ ਸੱਚੇ ਪਾਤਸ਼ਾਹ ਨੇ ਇਸ ਸੰਸਾਰ ਦੇ ਅੰਦਰ ਸਰਬੱਤ ਦੇ ਭਲੇ ਦਾ ਇੱਕ ਐਸਾ ਰਾਜ, ਇੱਕ ਐਸਾ ਸਮਾਜ ਜਿਹਦੇ ਵਿੱਚ ਸਾਰਿਆਂ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਹੋਵੇ, ਉਹਦੀ ਨੀਂਹ ਪਾਤਸ਼ਾਹ ਦੀ ਬਾਣੀ ਦੇ ਵਿੱਚ ਆਖਿਆ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਰੱਖ ਦਿੱਤੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਪੀਰੀ ਤੇ ਮੀਰੀ, ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਇਹ ਦੋਨੋਂ ਸ਼ਬਦ ਫਾਰਸੀ ਦੇ ਆ। ਮੀਰ ਦਾ ਮਤਲਬ ਬਾਦਸ਼ਾਹ ਵਾ, ਮੀਰ ਦਾ ਮਤਲਬ ਹੁਕਮ ਦੇਣ ਵਾਲਾ ਵਾ, ਤੇ ਪੀਰ ਦਾ ਮਤਲਬ ਅਧਿਆਤਮਿਕ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਰੱਬ ਰੰਗੀ ਰੂਹ ਵਾ। ਪਹਿਲਾਂ ਦੁਨੀਆ ਦੇ ਲੋਕ ਇਹ ਮੰਨਦੇ ਸੀ ਵੀ ਮੀਰ ਕਦੀ ਪੀਰ ਨਹੀਂ ਹੋ ਸਕਦਾ ਤੇ ਪੀਰ ਕਦੀ ਮੀਰ ਨਹੀਂ ਹੋ ਸਕਦਾ। ਭਗਤੀ ਕਰਨ ਵਾਲੇ ਰਾਜਨੀਤੀ ਨਹੀਂ ਕਰ ਸਕਦੇ ਤੇ ਰਾਜਨੀਤੀ ਕਰਨ ਵਾਲੇ ਭਗਤੀ ਨਹੀਂ ਕਰ ਸਕਦੇ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਨੇ ਅੱਜ ਦੇ ਦਿਨ ਇਸ ਸੱਚ ਦੇ ਤਖਤ ਦੇ ਉੱਤੇ ਬੈਠ ਕੇ ਜਦੋਂ ਬਾਬਾ ਬੁੱਢਾ ਸਾਹਿਬ ਨੇ ਉਹਨਾਂ ਨੂੰ ਦੋ ਤਲਵਾਰਾਂ ਧਾਰਨ ਕਰਵਾਈਆਂ, ਤਾਂ ਉਹਨਾਂ ਨੇ ਇਹ ਸਿਧਾਂਤ ਫਿਰ ਦੁਨੀਆ ਦੇ ਵਾਸਤੇ ਪੱਕਾ ਸਥਾਪਿਤ ਕਰ ਦਿੱਤਾ ਕਿ ਰਾਜ ਹੋਊਗਾ ਹੀ ਚੰਗਾ ਉਹ ਜਿਹੜਾ ਧਰਮ ਦੇ ਮੁਤਾਬਕ ਹੋਵੇਗਾ, ਕਿਉਂਕਿ ਧਰਮ ਜਿਹੜਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹਦੀ ਗੱਲ ਕਰਦਾ ਹੈ। ਪਹਿਲਾਂ ਦੁਨੀਆ ਦੇ ਲੋਕ ਇਹ ਮੰਨਦੇ ਸੀ ਤਲਵਾਰ ਕਿਤੇ ਵੀ ਉੱਠਦੀ ਆ ਮਾਰੂ ਆ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਸਿਧਾਂਤ ਸਾਹਮਣੇ ਆਇਆ, ਤਲਵਾਰ ਮਾਰੂ ਨਹੀਂ, ਤਲਵਾਰ ਉਸਾਰੂ ਆ, ਜੇ ਇਹਦੇ ਪਿੱਛੇ ਧਰਮ ਹੋਵੇ। ਫੇਰ ਦੇਗ ਦੇ ਨਾਲ ਤੇਗ ਦੀ ਗੱਲ ਆ, ਭਗਤੀ ਦੇ ਨਾਲ ਸ਼ਕਤੀ ਦੀ ਗੱਲ ਆ, ਧਰਮ ਦੇ ਨਾਲ ਰਾਜਨੀਤੀ ਦੀ ਗੱਲ ਆ, ਭਲੀ ਸੁਹਾਵੀ ਛਾਪਰੀ ਦਾ ਵੀ ਜ਼ਿਕਰ ਆ ਤੇ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਦਾ ਵੀ ਜ਼ਿਕਰ ਆ। ਇਹ ਸਾਰਾ ਕੁਝ ਮੀਰੀ ਪੀਰੀ ਦੇ ਸਿਧਾਂਤ ਨੂੰ ਦ੍ਰਿੜ ਕਰਾਉਂਦਾ ਵਾ। ਗੁਰੂ ਕੇ ਢਾਡੀ ਬੈਠੇ ਆ, ਢਾਡੀਆਂ ਨੂੰ ਸੱਚੇ ਪਾਤਸ਼ਾਹ ਨੇ ਮਾਣ ਦਿੱਤਾ ਵਾ। ਔਰ ਢਾਡੀਆਂ ਦਾ ਵੇਖੋ ਬਾਣੀ ਦੇ ਵਿੱਚ ਕਿੰਨੀ ਵਾਰੀ ਜ਼ਿਕਰ ਆਉਂਦਾ ਵਾ। ਸੱਚੇ ਪਾਤਸ਼ਾਹ ਜੀ ਨੇ ਢਾਡੀਆਂ ਦੇ ਕੋਲੋਂ ਇਸ ਪਾਵਨ ਮੁਬਾਰਕ ਧਰਤੀ ਤੇ ਵੀਰ ਰਸ ਭਰੀਆਂ ਜਿਹੜੀਆਂ ਵਾਰਾਂ ਸੀ ਉਹ ਗਵਾਈਆਂ, ਔਰ ਇਹਨਾਂ ਵਾਰਾਂ ਨੂੰ ਸੁਣ ਕੇ ਗੁਰੂ ਦੇ ਥਾਪੜੀ ਦੇ ਨਾਲ ਨੌਜਵਾਨਾਂ ਨੇ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕੀਤਾ। ਔਰ ਉਸ ਦਿਨ ਤੋਂ ਬਾਅਦ ਇਸ ਧਰਤੀ ਤੇ ਜ਼ਬਰ ਤੇ ਜ਼ੁਲਮ ਕਰਨ ਵਾਲਾ ਕੋਈ ਵੀ ਸੀ, ਅਕਾਲ ਤਖਤ ਸਾਹਿਬ ਤੋਂ ਮੀਰੀ ਤੇ ਪੀਰੀ ਦੇ ਸਿਧਾਂਤ ਦੇ ਮੁਤਾਬਕ ਹਰ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਹੁੰਦਾ ਰਿਹਾ। ਅੱਜ ਵੀ ਲੋੜ ਆ ਅਸੀਂ ਆਪਣੀਆਂ ਇਹਨਾਂ ਰਵਾਇਤਾਂ ਨੂੰ ਕਾਇਮ ਰੱਖੀਏ। ਜਿਹੜੇ ਗੁਰੂ ਕੇ ਢਾਡੀ ਸਿੰਘ ਵਾ, ਵੀਰ ਰਸ ਦੀਆਂ ਵਾਰਾਂ ਗਾਉਂਦੇ ਆ, ਇਹ ਗੁਰੂ ਦਾ ਹੁਕਮ ਸੀ, ਵਾਰਾਂ ਗਵਾਉਣੀਆਂ ਗਾਉਣੀਆਂ। ਆਪਾਂ ਇਹਨਾਂ ਦਾ ਮਾਣ ਤਾਣ ਵੀ ਕਾਇਮ ਰੱਖੀਏ ਔਰ ਇਹਨਾਂ ਦੇ ਪਾਸੋਂ ਵਾਰਾਂ ਸੁਣੀਏ ਵੀ ਤੇ ਜੀਵਨ ਦੇ ਵਿੱਚ ਵੀ ਆਪਾਂ ਵਸਾਈਏ। ਮੈਂ ਸਮੁੱਚੀ ਲੋਕਾਈ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਖਾਲਸਾ ਪੰਥ ਨੂੰ ਤੇ ਖਾਸ ਕਰਕੇ ਇੱਥੇ ਗੁਰੂ ਕੇ ਢਾਡੀ ਸਿੰਘ ਬੈਠੇ ਆ, ਇਹਨਾਂ ਸਾਰਿਆਂ ਨੂੰ ਮੀਰੀ ਪੀਰੀ ਦਿਹਾੜੇ ਦੀ ਲੱਖ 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 ਵਧਾਈ ਦੇਣਾ ਹਾਂ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਜੀ ਨੂੰ ਸਭਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ।
ਬੋਲੇ ਸੋ ਨਿਹਾਲ।